ਗੁਰੂ ਨਗਰੀ ਅੰਮ੍ਰਿਤਸਰ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ, ਜਿਸ ਕਾਰਨ ਆਏ ਦਿਨ ਹਾਦਸੇ ਹੁੰਦੇ ਹਨ ਅਤੇ ਇਸ ਦੌਰਾਨ ਇਨਸਾਨ ਅਤੇ ਪਸ਼ੂ ਦੋਨੋਂ ਹੀ ਜ਼ਖਮੀ ਹੋ ਜਾਂਦੇ ਹਨ। ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਇਲਾਕਾ ਅਨਗੜ੍ਹ ਦੇ ਵਸਨੀਕ ਅਸ਼ੋਕ ਸਿੰਘ ਲੱਦੜ ਨੇ ਆਖਿਆ ਕਿ ਇਸ ਦੇ ਅਸਲੀ ਗੁਨਹਗਾਰ ਉਹ ਲੋਕ ਨੇ ਜਿਨ੍ਹਾਂ ਵੱਲੋਂ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੇ ਛੱਡ ਦਿੱਤਾ ਜਾਂਦਾ ਹੈ। ਉਹਨਾਂ ਨਗਰ ਨਿਗਮ ਪਾਸੋਂ ਮੰਗ ਕੀਤੀ ਹੈ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਉਹਨਾਂ ਦੇ ਸਹੀ ਟਿਕਾਣੇ ਤੇ ਪਹੁੰਚਾਇਆ ਜਾਵੇ, ਤਾਂ ਜੋ ਇਨਸਾਨੀ ਤੇ ਪਸ਼ੂਆਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
ਅੱਜ ਫਿਰ ਮੈਂ Fastway ਦੇ ਮਾਧਿਅਮ ਨਾਲ, ਜਿਵੇਂ ਅੱਗੇ ਵੀ ਬਹੁਤ ਸਾਰੀਆਂ ਇੱਥੋਂ ਦੀਆਂ ਜਿਹੜੀਆਂ ਮੁਸ਼ਕਲਾਂ ਇਹਨਾਂ ਦੇ ਰੂਬਰੂ ਕਰੀਦੀਆਂ ਨੇ, ਅੱਜ ਫਿਰ Fastway ਦੇ ਮਾਧਿਅਮ ਨਾਲ ਮੈਂ ਆਪ ਜੀ ਦੇ ਰੂਬਰੂ ਹੋ ਰਿਹਾ ਹਾਂ ਕਿ ਇਹ ਜਿਹੜੀਆਂ ਗਊਆਂ ਸੜਕਾਂ 'ਤੇ ਘੁੰਮ ਰਹੀਆਂ ਨੇ, ਇਹ ਜਿਹੜੇ ਵੀਰ ਦੁੱਧ ਇਹਨਾਂ ਦਾ ਪੀ ਕੇ, ਇਹਨਾਂ ਕੋਲੋਂ ਕਮਾਈ ਕਰਕੇ ਇਹਨਾਂ ਨੂੰ ਸੜਕਾਂ 'ਤੇ ਛੱਡ ਦਿੰਦੇ ਨੇ ਤੇ ਕਈ ਲੋਕ ਕਹਿ ਦਿੰਦੇ ਨੇ ਇਹ ਅਵਾਰਾ ਗਾਵਾਂ ਵਾ। ਗਾਵਾਂ ਅਵਾਰਾ ਨਹੀਂ ਆ, ਉਹ ਲੋਕ ਅਵਾਰਾ ਨੇ ਜਿਹੜੇ ਇਹਨਾਂ ਨੂੰ ਛੱਡ ਦਿੰਦੇ ਸੜਕਾਂ 'ਤੇ ਧੱਕੇ ਖਾਣ ਲਈ। ਗੱਡੀਆਂ ਵਿੱਚ ਵੱਜਦੇ ਨੇ, ਗੱਡੀਆਂ ਦਾ ਨੁਕਸਾਨ ਹੁੰਦਾ, ਇਹਨਾਂ ਦਾ ਖੁਦ ਦਾ ਵੀ ਨੁਕਸਾਨ ਹੁੰਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਸਰਕਾਰ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ, ਇਹਨਾਂ ਦਾ ਪਤਾ ਕੀਤਾ ਜਾਵੇ ਕਿਹਦੀਆਂ ਕਿਹਦੀਆਂ ਨੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਮੇਰੀ ਇਹੋ ਹੀ ਬੇਨਤੀ ਹੈ ਤਾਂ ਕਿ ਲੋਕਾਂ ਨੂੰ ਆਪਾਂ ਮੁਸ਼ਕਲ ਤੋਂ ਵੀ ਬਚਾਈਏ, ਐਕਸੀਡੈਂਟਾਂ ਤੋਂ ਵੀ ਬਚਾਈਏ। ਅਕਸਰ ਮੇਰੇ ਇਲਾਕੇ ਦੇ ਵਿੱਚ ਐਸੇ ਪੁਲ 'ਚ ਅੰਨਗੜ੍ਹ ਦਾ ਜਿਹੜਾ ਆਹ ਪੁਲ ਵੇਖੋ ਕਿੱਡਾ ਸੋਹਣਾ ਬਣਿਆ, ਕਿੱਡਾ ਸੋਹਣਾ ਲੱਗ ਰਿਹਾ। ਔਰ ਇੱਥੇ ਅਕਸਰ ਵੇਖਦਾ ਵਾਂ ਕਿ ਗੱਡੀਆਂ ਵੀ ਇਹਨਾਂ 'ਚ ਵੱਜਦੀਆਂ ਨੇ ਔਰ ਇੱਥੇ ਮਤਲਬ ਬਹੁਤ ਸਾਰੀਆਂ ਬੱਚਿਆਂ ਨੂੰ ਮੁਸ਼ਕਲਾਂ ਆਉਂਦੀਆਂ ਸਕੂਲ ਜਾਣ ਵਾਲਿਆਂ ਨੂੰ। ਤੇ ਇਹ ਮੈਂ ਪ੍ਰਸ਼ਾਸਨ ਕੋਲ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਜਿਹੜਾ ਵਾ ਉਹ ਰੋਕਥਾਮ ਲਾਈ ਜਾਵੇ ਉਹਨਾਂ ਲੋਕਾਂ ਦੇ ਜਿਹੜੇ ਦੋਸ਼ੀ ਲੋਕ ਨੇ, ਜਿਨ੍ਹਾਂ ਨੇ ਇਹਦਾ ਦੁੱਧ ਪੀਤਾ ਗਊ ਮਾਤਾ ਦਾ ਤੇ ਹੁਣ ਇਹਦਾ ਨਿਰਾਦਰ ਕਰ ਦਿੱਤਾ, ਇਹਨੂੰ ਧੱਕੇ ਖਾਣ ਨੂੰ ਛੱਡ ਦਿੱਤਾ ਵਾ। ਤੇ ਇੰਨੀਆਂ ਬੇਨਤੀਆਂ ਮੇਰੀਆਂ ਨੇ ਕਿ ਇਹਨਾਂ ਨੂੰ ਜਿਹੜਾ ਵਾ ਕਿ ਇਹ ਆਪਣੀ ਜਗ੍ਹਾ ਤੇ ਜਾਣ, ਜਿਹਦੀਆਂ ਹੈਗੀਆਂ ਉਹਦੇ ਘਰ ਜਾਣ, ਔਰ ਜੇ ਉਹ ਨਹੀਂ ਤੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਕੋਲ ਵੀ ਮੇਰੀ ਮੰਗ ਆ ਔਰ ਮਾਨਯੋਗ ਕਮਿਸ਼ਨਰ ਸਾਹਿਬ ਕੋਲ ਵੀ ਮੇਰੀ ਮੰਗ ਆ ਔਰ ਹਲਕੇ ਦੇ ਸਾਰੇ ਅਧਿਕਾਰੀਆਂ ਕੋਲ ਮੇਰੀ ਮੰਗ ਆ ਕਿ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਜਿਨ੍ਹਾਂ ਦੀਆਂ ਗਾਵਾਂ ਵਾ।
ਅੰਮ੍ਰਿਤਸਰ ਸ਼ਹਿਰ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ ਤੇ ਅਸਲ ਦੇ ਵਿੱਚ ਜਿਹੜੇ ਗੁਨਹਗਾਰ ਨੇ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਵਰਤ ਕੇ ਤੇ ਬਾਅਦ 'ਚ ਇਹਨਾਂ ਨੂੰ ਸੜਕਾਂ ਤੇ ਛੱਡ ਦਿੰਦੇ ਨੇ। ਸੋ ਨਗਰ ਨਿਗਮ ਨੂੰ ਤੇ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਉਹਨਾਂ ਲੋਕਾਂ ਤੇ ਕਾਰਵਾਈ ਕਰੇ ਜਿਹੜੇ ਇਹਨਾਂ ਜਾਨਵਰਾਂ ਨੂੰ, ਪਸ਼ੂਆਂ ਨੂੰ ਸੜਕਾਂ ਤੇ ਅਵਾਰਾ ਛੱਡਦੇ ਨੇ। ਇਹਨਾਂ ਦੇ ਕਾਰਨ ਹਾਦਸੇ ਹੁੰਦੇ ਨੇ, ਲੋਕ ਜ਼ਖਮੀ ਹੁੰਦੇ ਨੇ ਤੇ ਪਸ਼ੂ ਵੀ ਜ਼ਖਮੀ ਹੋ ਜਾਂਦੇ ਨੇ। ਸੋ ਇਸ ਵੱਲ ਨਗਰ ਨਿਗਮ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਤੇ ਇਹ ਜਿਹੜੇ ਪਸ਼ੂ ਨੇ ਇਹਨਾਂ ਨੂੰ ਇਹਨਾਂ ਦੇ ਸਹੀ ਟਿਕਾਣੇ ਤੇ ਪਹੁੰਚਾਇਆ ਜਾਵੇ ਜਾਂ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਕੈਮਰਾਮੈਨ ਨਰੇਸ਼ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।